ਸਤਿ ਸ਼੍ਰੀ ਅਕਾਲ ਦੋਸਤੋ, Unlimited Gyan ਦੀ ਨਵੀਂ ਵੀਡੀਓ ਦੇ ਨਾਲ ਜੁੜ ਚੁੱਕੇ ਹੋ। ਇਸ ਸਮੇਂ ਜਿਵੇਂ ਕਿ ਤੁਸੀਂ ਦੇਖਦੇ ਹੋ, ਅਸੀਂ ਗੋਲਡਨ ਸਪੈਰੋ ਸੁਪਰ ਬਾਈਕਸ ਤੇ ਖੜੇ ਹਾਂ ਲੁਧਿਆਣਾ ਵਿਖੇ, ਜਿੱਥੇ ਕਿ ਸੈਕਿੰਡ ਹੈਂਡ ਬਾਈਕਸ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਦੀ ਵੀਡੀਓ ਦੇ ਵਿੱਚ, ਜੋ ਕਿ ਬਹੁਤ ਹੀ ਵਧੀਆ ਰੇਟ ਤੇ, ਤੇ ਲੋਕਲ ਬੰਦਿਆਂ ਨੂੰ ਫਾਈਨਾਂਸ ਵੀ ਹੋ ਜਾਊਗਾ ਤੇ ਮਤਲਬ ਨਵੇਂ ਵਰਗੀਆਂ ਬਾਈਕਸ ਨੇ। ਕਿਹੜਾ ਮਾਡਲ ਆ, ਕੀ ਕੀ ਖੂਬੀ ਆ, ਪਤਾ ਕਰਦੇ ਆ। ਤੇ ਸਾਡੇ ਨਾਲ ਭਾਜੀ ਜੁੜ ਚੁੱਕੇ ਨੇ। ਕੀ ਨਾਮ ਹੈ ਭਾਜੀ?
ਮੇਰਾ ਨਾਂ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ, ਠੀਕ। ਤੇ ਰਵਿੰਦਰ ਸਿੰਘ ਜੀ ਸਾਨੂੰ ਦੱਸਣਗੇ ਅੱਜ ਇਹਨਾਂ ਬਾਈਕਸ ਬਾਰੇ। ਆਜੋ। ਇਹ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਮਤਲਬ ਸਭ ਤੋਂ ਜ਼ਿਆਦਾ ਡਿਮਾਂਡਡ ਚੀਜ਼ ਹੈ ਜੀ ਇਹ। ਕਿਹੜਾ ਮਾਡਲ ਹੈ ਜੀ?
KTM ਹੈ ਜੀ ਇਹ।
KTM।
ਹਾਂਜੀ।
ਇਹ ਮਤਲਬ ਨੌਜਵਾਨਾਂ ਦੀ ਜਾਨ ਹੈ ਜੀ।
ਹਾਂਜੀ ਹਾਂਜੀ ਸਰ।
ਠੀਕ।
ਇਹ 2021 ਮਾਡਲ ਆ ਸਰ।
ਠੀਕ ਹੈ।
3000 ਕਿਲੋਮੀਟਰ ਚੱਲਿਆ ਹੈ ਸਰ ਇਹ।
ਇਹ ਮਤਲਬ ਹੁਸ਼ਿਆਰਪੁਰ ਦਾ ਨੰਬਰ ਹੈ ਜੀ?
ਬਿਲਕੁਲ ਸਰ, ਹੁਸ਼ਿਆਰਪੁਰ ਦਾ ਨੰਬਰ ਹੈ ਜੀ।
ਠੀਕ ਹੈ। ਤੇ ਕਿਵੇਂ ਫਾਈਨਾਂਸ ਵਗੈਰਾ ਵੀ ਹੋ ਜੂਗਾ ਤੇ ਸਾਰਿਆਂ ਤੇ ਹੋ ਜੂਗਾ ਫਾਈਨਾਂਸ?
ਫਾਈਨਾਂਸ ਫੈਸਿਲਿਟੀ ਹੈਗੀ। ਫਾਈਨਾਂਸ ਸਾਰਿਆਂ ਸਰ ਹੋਊਗਾ, ਲੇਕਿਨ ਹੋਊਗਾ ਲੋਕਲ ਕਸਟਮਰ ਨੂੰ।
ਲੋਕਲ ਕਸਟਮਰ, ਮਤਲਬ ਉਹ ਦਾਇਰਾ ਹਜੇ ਲੋਕਲ ਦਾ ਹੀ ਆ ਤੁਹਾਡੇ ਇੱਥੇ।
ਹਾਂਜੀ, ਲੋਕਲ ਦੇ, ਹਾਂਜੀ ਸਰ, ਲੋਕਲ ਦੇ ਜੀ।
ਠੀਕ ਹੈ। ਤੇ ਬਾਕੀ ਅਗਲਾ ਆਪਣੇ ਵੱਲੋਂ ਕਰਵਾ ਸਕਦਾ ਜੇ ਕੋਈ ਆਪਣੇ ਪਹੁੰਚ ਹੈਗੀ ਕਿਸੇ ਦੀ, ਹਨਾ, ਜਾਂ ਅਗਲੇ ਕੋਲ ਕੋਈ ਆ।
ਹਾਂਜੀ ਹਾਂਜੀ ਹਾਂਜੀ, ਉਹ ਕਰਵਾ ਸਕਦਾ ਸਰ।
ਤੇ ਜੇ ਕੋਈ ਲੋਕਲ ਲੁਧਿਆਣਾ ਜ਼ਿਲ੍ਹੇ ਦਾ ਕਿ ਲੁਧਿਆਣਾ ਸ਼ਹਿਰ ਦਾ?
ਲੁਧਿਆਣਾ ਜ਼ਿਲ੍ਹੇ ਤੱਕ ਜੀ।
ਲੁਧਿਆਣੇ ਜ਼ਿਲ੍ਹੇ ਦਾ ਗਾ ਜੇਕਰ ਕੋਈ, ਉਹ ਮਤਲਬ ਇਹਨਾਂ ਕੋਲ ਆ ਸਕਦਾ, ਇਹ ਵੀ ਕਰਵਾ ਦੇਣਗੇ। ਜੇਕਰ ਕੋਈ ਲੁਧਿਆਣੇ ਜ਼ਿਲ੍ਹੇ ਤੋਂ ਬਾਹਰ ਦਾ ਤਾਂ ਉਹ ਆਪਣੇ ਲੈਵਲ ਤੇ ਫਾਈਨਾਂਸ ਕਰਾ ਸਕਦਾ। ਤੇ ਆਹ ਕਿਹੜਾ ਜੀ ਇੱਧਰ?
ਇਹ ਪਲਸਰ RS sir, 200।
200 CC ਹੈ ਜੀ।
ਹਾਂਜੀ ਸਰ,
ਠੀਕ ਹੈ, ਠੀਕ ਹੈ। ਇਹਦਾ ਨੰਬਰ ਵੀ ਲੋਕਲ ਹੈ ਨਾ ਜੀ?
ਲੋਕਲ ਨੰਬਰ ਲੁਧਿਆਣੇ ਦਾ, ਹਾਂਜੀ ਸਰ।
ਲੁਧਿਆਣੇ ਦਾ। ਠੀਕ ਹੈ, ਠੀਕ ਹੈ। ਤੇ ਆਹ ਨਾਲ ਯਾਮਾ ਜੀ?
ਹਾਂਜੀ, R15 ਜੀ।
ਠੀਕ ਹੈ ਜੀ। ਇਹ ਕਿਹੜਾ ਮਾਡਲ ਹੈ ਜੀ?
ਇਹ ਸਰ 20 ਮਾਡਲ ਹੈ ਸਰ ਇਹ ਜੀ।
2020 ਮਾਡਲ ਹੈ ਜੀ।
ਹਾਂਜੀ ਸਰ, ਇਹ ਵੀ ਲੋਕਲ ਨੰਬਰ ਹੈ ਸਰ।
ਠੀਕ ਠੀਕ। ਜਿਹੜਾ ਕੋਈ ਵੀਡੀਓ ਦੇਖ ਕੇ ਆਊਗਾ, ਮਤਲਬ ਪੂਰਾ ਮਾਨਤਾਨ ਤਾਂ ਕਰੋਗੇ ਰੇਟ ਵਾਈਜ਼ ਵੀ?
ਬਿਲਕੁਲ ਸਰ, ਕਰਾਂਗੇ ਜੀ, ਕਰਾਂਗੇ, ਜ਼ਰੂਰ ਕਰਾਂਗੇ ਜੀ।
ਠੀਕ ਹੈ। ਤੇ ਇਹ ਅੱਗੇ ਬੋਲਟ ਆ ਗਏ। ਇਹ ਤਾਂ ਕਹਿੰਦੇ ਏਜੰਸੀ 'ਚ ਵੀ ਮਤਲਬ ਘੱਟੇ ਖੜਾ ਗਾ, ਤੁਹਾਡੇ ਕੋਲ ਸੈਕਿੰਡ ਹੈਂਡ 'ਚ ਵੀ ਮਿਲ ਜੂਗਾ ਜੀ।
ਹਾਂਜੀ, ਇਹ ਹੰਟਰ ਨਵਾਂ ਲਾਂਚ ਹੋਇਆ ਜੀ ਇਹ।
ਅੱਛਾ ਜੀ, 350 ਸੀਸੀ।
ਹਾਂਜੀ, 350 ਸਰ।
ਇਹ ਕਿਹੜਾ ਮਾਡਲ ਹੈ ਜੀ?
ਇਹ ਸਰ 23 ਮਾਡਲ ਹੈ ਜੀ ਇਹ।
ਇਹ ਮਤਲਬ ਬਰਨਾਲੇ ਦਾ ਨੰਬਰ ਹੈ ਜੀ।
ਇਹ ਬਰਨਾਲਾ ਨੰਬਰ ਹੈ, ਹਾਂਜੀ।
ਇਹ ਲੋਕਲ punjab ਦੇ ਹੀ ਨੇ ਸਾਰੇ ਨੰਬਰ ਹੈ ਜੀ ਆਪਣੇ ਕੋਲ।
ਹਾਂਜੀ, ਨੰਬਰ punjab, ਨੰਬਰ punjab ਦੇ ਤੇ ਸੇਲ ਕਰਦੇ।
ਕਿੰਨਾ ਕੁ ਚੱਲਿਆ, ਕਿੰਨਾ ਹੋਇਆ ਜੀ ਇਹ?
ਇਹ 6000 ਚੱਲਿਆ ਜੀ ਇਹ।
ਚੱਲਿਆ ਵੀ ਕੁਛ ਨਹੀਂ ਹੈਗਾ ਜੀ। ਸਰਵਿਸ ਰਿਕਾਰਡ ਵਗੈਰਾ ਸਾਰਾ ਹੀ ਹੋਊ ਫਿਰ ਤਾਂ ਇਹਦਾ।
ਸਾਰਾ ਜੀ, ਸਾਰਾ ਸਾਰਾ ਕੰਪਨੀ ਨੂੰ ਜੀ।
ਠੀਕ ਹੈ। ਤੇ ਅੱਗੇ ਪਲਸਰ ਫੇਰ ਆ ਗਿਆ ਜੀ। ਇਹ ਕਿਹੜਾ ਮਾਡਲ ਹੈ ਜੀ?
ਪਲਸਰ ਸਰ 23 ਮਾਡਲ ਹੈ ਜੀ ਇਹ।
ਲੋਕਲ ਲੁਧਿਆਣਾ ਨੰਬਰ ਹੈ ਜੀ।
ਲੋਕਲ ਦਾ ਨੰਬਰ ਹੈ ਜੀ ਇਹ।
ਠੀਕ ਹੈ, ਕੰਡੀਸ਼ਨ ਵੀ ਸਾਫ਼ ਆ। ਤੇ ਬਾਕੀ ਜੇ ਕੋਈ ਐਕਸੀਡੈਂਟਲ ਵੀ ਤਾਂ ਨਹੀਂ ਹੁੰਦੀ ਆਪਣੇ ਕੋਲ?
ਗੁੱਡ ਹੈ ਜੀ, ਗੁੱਡ। ਨਹੀਂ ਸਰ, ਐਕਸੀਡੈਂਟ ਕੇਸ ਨਹੀਂ, ਵੇਚਦੇ ਨਹੀਂ ਮਾਲ ਸਰ ਅਸੀਂ।
ਠੀਕ ਹੈ, ਠੀਕ। ਤੇ ਅੱਗੇ ਸਪਲੈਂਡਰ, ਇਹ ਕਿਹੜਾ ਮਾਡਲ ਹੈ ਜੀ?
ਸਪਲੈਂਡਰ ਸਰ 21 ਮਾਡਲ ਹੈ ਜੀ ਇਹ।
ਅੱਛਾ ਜੀ।
ਹਾਂਜੀ ਸਰ।
ਇਹ ਮਤਲਬ ਥੋੜਾ ਅੰਦਾਜ਼ਾ ਦੱਸ ਦਿਓ ਵੀ ਕਿੰਨੀ ਕੁ ਰੇਂਜ ਤੱਕ, ਕਿੰਨੇ ਤੋਂ ਲੈ ਕੇ ਕਿੰਨੇ ਤੱਕ ਮਿਲ ਜਾਂਦਾ, ਘੱਟੋ ਘੱਟ ਕੀ ਰੇਟ ਤੇ ਮਿਲ ਜਾਂਦਾ ਸਪਲੈਂਡਰ, ਵੱਧੋ ਵੱਧ ਕੀ ਰੇਟ ਤੇ ਮਿਲ ਜਾਂਦਾ?
ਸਰ 40,000 ਤੋਂ ਲੈ ਕੇ 70,000 ਤੱਕ ਸਪਲੈਂਡਰ ਮਿਲ ਜਾਂਦੇ ਜੀ।
ਕੰਡੀਸ਼ਨ ਦੇ ਹਿਸਾਬ ਨਾਲ ਤੇ ਮਾਡਲ ਦੇ ਹਿਸਾਬ ਨਾਲ, ਹਨਾ।
ਹਾਂਜੀ ਹਾਂਜੀ, 40,000 ਸ਼ੁਰੂ ਹੋ ਜਾਂਦਾ, 70,000 ਤੱਕ ਵਧੀਆ ਕੰਡੀਸ਼ਨ ਗੱਡੀ ਮਿਲ ਜਾਂਦੀ।
ਠੀਕ। ਇਹ ਕਿਹੜਾ ਮਾਡਲ ਹੈ ਜੀ ਪਹਿਲੇ ਹੀ?
ਇਹ 21 ਮਾਡਲ ਸਰ ਇਹ।
2021, ਥੋੜ੍ਹਾ ਹੀ ਚੱਲਿਆ ਹੋਇਆ।
ਹਾਂਜੀ ਹਾਂਜੀ।
ਤੇ ਇਹ ਅੱਗੇ ਜੀ?
ਇਹ 22 ਮਾਡਲ ਆ ਸਰ।
ਇਹ ਨਵਾਂ ਹੀ ਆ ਫਿਰ ਤਾਂ ਇਹ ਵੀ। ਇਹ ਕਿੰਨਾ ਕੁ ਚੱਲਿਆ ਹੋਇਆ ਜੀ?
ਸਰ ਇਹ 22 ਮਾਡਲ ਆ ਸਰ, ਦੇਖ ਲਓ।
ਕਿੰਨਾ ਚੱਲਿਆ? 8000 ਚੱਲਿਆ। ਚੱਲੇ ਵੀ ਬਹੁਤ ਲੈਸ ਡਰਿਵਨ ਚੱਲੇ ਹੋਏ ਨੇ।
ਇਹ ਦੂਜਾ ਡਿਜੀਟਲ ਮੀਟਰ ਵਾਲਾ ਆ ਗਿਆ ਜੀ ਇਹ ਸਪਲੈਂਡਰ।
ਜਿਹੜਾ ਨਵਾਂ ਆਇਆ ਸੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਸੈਲਫ ਸਟਾਰਟ ਹੈ ਜੀ?
ਇਹ ਸੈਲਫ ਸਟਾਰਟ ਹੈ ਜੀ ਇਹ।
ਇਹ ਮੈਨੂੰ ਲੱਗਦਾ ਆਈ ਟੈਕਨੋਲੋਜੀ ਵਾਲਾ ਜਿਹੜਾ i3 technology ਆਈ ਸੀ ਵੀ ਲਾਈਟਾਂ ਵਗੈਰਾ ਤੇ ਬੰਦ ਹੋ ਜਾਂਦਾ ਇੰਜਣ ਹੈ ਨਾ ਜੀ।
ਹਾਂਜੀ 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 ਆ ਰਿਹਾ। ਹਾਂਜੀ ਹਾਂਜੀ ਹਾਂਜੀ, ਆਟੋਮੈਟਿਕ ਸਟਾਰਟ ਹੋ ਜਾਊਗਾ, ਕਲੱਚ ਦੱਬੂਗੇ ਸਟਾਰਟ ਹੋ ਜਾਊਗਾ ਜੀ ਇਹ।
ਹਾਂ, ਜਿਵੇਂ ਮਤਲਬ ਜੋ ਨਵੀਂ ਟੈਕਨੋਲੋਜੀ ਅੱਜ ਕੱਲ੍ਹ ਆਈ ਆ, ਤੇਲ ਦੀ ਬੱਚਤ ਹੁੰਦੀ ਆ ਇਹਦੇ 'ਚ।
ਹਾਂਜੀ ਹਾਂਜੀ ਹਾਂਜੀ, ਇਹਨੇ ਆਟੋਮੈਟਿਕ ਹੀ ਬੰਦ ਹੋ ਜਾਣਾ, ਕਲੱਚ ਘੁੱਟੂਗੇ ਸਟਾਰਟ ਹੋ ਜਾਊਗਾ ਜੀ ਇਹ।
ਠੀਕ ਹੈ। ਇਹ ਕਿਹੜਾ ਮਾਡਲ ਹੈ ਜੀ?
ਸਰ 22 ਮਾਡਲ ਆ ਜੀ ਇਹ।
2022 ਮਾਡਲ। ਇਹ ਅੱਗੇ ਐਨਫੀਲਡ ਆ ਗਿਆ ਜੀ।
ਹਾਂਜੀ, ਇਹ 18 ਮਾਡਲ ਸਰ, ਕਲਾਸਿਕ ਆ ਜੀ।
ਇਹ ਕਲਾਸਿਕ ਹੈ ਜੀ, 2018 ਮਾਡਲ।
ਹਾਂਜੀ, 2018 ਮਾਡਲ ਸਰ, ਕਲਾਸਿਕ ਹੈ।
ਠੀਕ ਹੈ। ਇਹ ਕਿੰਨਾ ਚੱਲਿਆ ਵਾ? 35,000 ਚੱਲਿਆ ਵਾ ਜੀ। ਇਹ ਮਤਲਬ ਸੰਭਾਲ ਵਾਲੇ ਦੇਖ ਕੇ ਲੈਂਦੇ ਹੋ ਤੁਸੀਂ ਵੀ, ਮਤਲਬ ਜਿਹੜਾ ਕੋਈ ਐਕਸੀਡੈਂਟਲ ਵਾਲਾ ਹੋਵੇ ਉਹ ਨਹੀਂ ਲੈਂਦੇ ਜੀ।
ਹਾਂਜੀ, ਗੁੱਡ ਕੰਡੀਸ਼ਨ ਜੀ। ਨਹੀਂ ਸਰ, ਨਹੀਂ ਨਹੀਂ, ਪਰਚੇਜ ਹੀ ਨਹੀਂ ਕਰਦੇ ਜੀ ਅਸੀਂ ਉਹ।
ਠੀਕ ਹੈ, ਠੀਕ ਹੈ। ਕੋਈ ਮਤਲਬ ਇੰਜਣ ਵਗੈਰਾ 'ਚ ਤਾਂ ਨਹੀਂ ਪ੍ਰੋਬਲਮ ਆਉਂਦੀ?
ਨਹੀਂ ਸਰ, ਨਹੀਂ, ਇੰਜਨ ਸੀਲ, ਜਿਹੜੀ ਵੀ ਗੱਡੀ ਵੇਚਾਂਗੇ ਸੀਲਡ ਇੰਜਨ ਹੋਊਗਾ ਜੀ ਉਹਦਾ।
ਬਾਕੀ ਜੋ ਵੀ ਗੱਲਬਾਤ ਹੋਊਗੀ, ਕਿਸੇ ਤੇ ਸਕ੍ਰੈਚ ਵੀ ਆ ਜਾਂ ਕੁਛ ਆ, ਉਹ ਦੱਸ ਕੇ ਦੇਣਾ ਅਗਲੇ ਨੂੰ, ਮਤਲਬ ਓਲੇ ਚੋਰੀ ਵਾਲਾ ਕੋਈ ਕੰਮ।
10 ਕਿ ਓਲੇ 'ਚ ਕੋਈ ਕੰਮ ਨਹੀਂ ਜੀ, ਓਲੇ ਦਾ ਕੋਈ ਕੰਮ ਨਹੀਂ ਜੀ।
ਠੀਕ ਹੈ। ਇਹ ਅੱਗੇ ਕਿਹੜਾ ਹੈਗਾ ਜੀ?
ਇਹ ਡੀਲਕਸ ਹੈ ਜੀ ਇਹ।
ਠੀਕ ਹੈ। ਬਾਕੀ ਜਿਹੜੇ ਦੋਸਤ ਰੇਟ ਜਾਣਨਾ ਚਾਹੁੰਦੇ ਨੇ, ਤੁਸੀਂ ਵੀਡੀਓ ਦੇ ਵਿੱਚ ਸਕਰੀਨਸ਼ਾਟ ਲੈ ਕੇ ਇਹਨਾਂ ਦਾ ਨੰਬਰ ਵੀ ਵੀਡੀਓ ਦੇ ਵਿੱਚ ਦੇ ਦਾਂਗੇ। ਤੇ ਇੱਕ ਵਾਰ ਨੰਬਰ ਬੋਲ ਵੀ ਦਿਓ ਜੀ ਪਹਿਲਾਂ।
ਮੇਰੇ ਸਰ 98146 11200।
11200, 98146 11200। ਉਹ 'ਤੇ ਤੁਸੀਂ WhatsApp ਚੱਲਦਾ ਜੀ?
WhatsApp ਨਹੀਂ ਯੂਜ਼ ਕਰਦਾ ਸਰ।
WhatsApp ਵਾਲਾ ਕੋਈ ਹੈਗਾ, ਜਾਂ ਜਿਵੇਂ ਕੋਈ ਰੇਟ ਲੈਣਾ ਹੋਵੇ ਕਿਸੇ ਨੇ, ਕੋਈ ਇਨਕੁਆਇਰੀ ਲੈਣੀ ਹੋਵੇ?
85287 44444।
ਠੀਕ ਹੈ, 85 2 44 444 ਹੈ।
87। ਹਾਂਜੀ,
ਠੀਕ ਹੈ ਜੀ, 85 287, ਬਾਕੀ ਸਾਰੇ ਚੌਕੇ। ਉਹ 'ਤੇ ਤੁਸੀਂ WhatsApp ਕਰਕੇ ਫੋਟੋ ਭੇਜ ਕੇ ਬਾਈਕ ਦੀ ਇਨਕੁਆਇਰੀ ਲੈ ਸਕਦੇ ਹੋ। ਪਰ ਇੱਥੇ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਜਿਹੜੇ 'ਤੇ ਤੁਸੀਂ ਇੰਟਰਸਟਿਡ ਹੋਵੋ, ਲੈਣ ਦੀ ਚਾਹਵਾਨ ਹੋਵੋ, ਉਹ 'ਤੇ ਹੀ ਜ਼ਰੂਰ ਤੁਸੀਂ ਫੋਨ ਕਰਿਓ ਜਾਂ WhatsApp ਕਰਿਓ, ਕਿਉਂਕਿ ਭਾਜੀ ਵੀ ਕਾਫੀ ਬਿਜੀ ਰਹਿੰਦੇ ਨੇ ਇੱਥੇ।
ਉਹੀ ਗੱਲ
ਅਸੀਂ ਵੀ ਹੁਣ ਇੱਕ ਰਿਕੁਐਸਟ ਕਰਕੇ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ। ਅੱਗੇ ਇਹ ਕਿਹੜਾ ਖੜਾ ਜੀ?
ਇਹ ਸਰ 21 ਮਾਡਲ ਡੀਲਕਸ ਜੀ।
ਡੀਲਕਸ। ਤੇ ਅੱਗੇ ਜੀ?
ਇਹ ਪੈਸ਼ਨ ਪ੍ਰੋ ਜੀ, ਸੈਲਫ ਵਾਲਾ।
ਇਹ ਸੈਲਫ ਸਟਾਰਟ ਹੈ?
ਹਾਂਜੀ ਸਰ, ਸੈਲਫ ਸਟਾਰਟ ਹੈ ਜੀ ਇਹ।
ਠੀਕ ਹੈ। ਪੈਸ਼ਨ ਪ੍ਰੋ, ਪੈਸ਼ਨ ਦਾ ਹੁਣ ਮਿਲਦਾ ਹੀ ਨਹੀਂ, ਮਤਲਬ ਜਿਹੜੇ ਸ਼ੌਕੀਨ ਨੇ ਉਹ ਲੱਭਦੇ ਨੇ ਇਹ ਚੀਜ਼ਾਂ ਜੀ।
ਬਿਲਕੁਲ ਸਰ, ਬਿਲਕੁਲ। ਇਹ ਡਿਜ਼ਾਈਨ 'ਚ ਮਿਲਦਾ ਨਹੀਂ ਜੀ।
ਹਾਂ, ਪੈਸ਼ਨ ਮੈਂ ਉਹੀ ਕਿਹਾ ਵੀ ਕਾਫੀ ਸ਼ੌਕੀਨ ਨੇ, ਇਹਦੀ ਵੀ ਫੈਨ ਫੋਲੋਇੰਗ ਹੈ ਮੋਟਰਸਾਈਕਲ ਦੀ ਬਹੁਤ ਵੱਡੀ, ਵੀ ਜਿਹੜੇ ਬੰਦੇ ਫਿਰ ਲੱਭਦੇ ਨੇ, ਪਰ ਉਹ ਲੱਭਦਾ ਲੱਭਦਾ ਆਏ ਜਾਂਦਾ ਹੋਣਾ ਤੁਹਾਡੇ ਕੋਲ ਵੀ ਬੰਦਾ ਫਿਰ।
ਹਾਂਜੀ, ਬਿਲਕੁਲ ਸਰ, ਬਿਲਕੁਲ ਆ ਜਾਂਦੇ ਸਰ, ਆ ਜਾਂਦੇ ਜੀ
ਇਹ ਕਿੱਥੋਂ ਕਸਟਮਰ ਕਿੱਥੋਂ ਕਿੱਥੋਂ ਤੱਕ ਆਉਂਦੇ ਨੇ ਜੀ ਤੁਹਾਡੇ ਕੋਲ punjab ਚੋਂ?
ਸਾਰੇ punjab 'ਚ ਸਰ।
ਅੱਛਾ, ਹੋਰ ਨੇੜੇ ਤੇੜੇ ਸਟੇਟਾਂ ਤੋਂ ਵੀ ਆਉਂਦੇ ਨੇ?
ਨੇੜੇ ਦੇ ਸਟੇਟ 'ਚ ਵੀ ਆ ਜਾਂਦੇ, ਯੂਪੀ 'ਚ ਤਾਂ ਆਉਂਦੇ ਰਹਿੰਦੇ ਸਰ।
ਅੱਛਾ ਜੀ।
ਹਾਂਜੀ ਹਾਂਜੀ, ਯੂਪੀ 'ਚ ਤਾਂ ਆਉਂਦੇ ਰਹਿੰਦੇ ਨੇ।
ਕਿਉਂਕਿ ਮਸ਼ਹੂਰ ਆ ਲੁਧਿਆਣੇ ਦੀ ਮੋਟਰਸਾਈਕਲ ਮਾਰਕੀਟ।
ਸਭ ਤੋਂ ਪੁਰਾਣੀ ਮਾਰਕੀਟ ਹੈ ਜੀ ਇਹ।
ਹਾਂ, ਪਹਿਲਾਂ ਗਿੱਲ ਰੋਡ ਤੇ ਸੀ, ਕਿਉਂਕਿ ਇਹ ਵੀ ਚਲੋ ਇੱਥੇ ਦੱਸ ਦਈਏ ਵੀ ਪਹਿਲਾਂ ਗਿੱਲ ਰੋਡ ਤੇ ਹੁੰਦੀ ਸੀ ਹਨਾ, ਤੇ ਉੱਥੋਂ ਸ਼ਿਫਟ ਹੋ ਗਈ।
ਓਲਡ ਵਹੀਕਲ ਸਭ ਤੋਂ ਪਹਿਲਾਂ। ਹਾਂਜੀ, ਉੱਥੇ ਸ਼ਿਫਟ ਕਰੋ
ਕਾਫੀ ਜਿਨ੍ਹਾਂ ਨੂੰ ਨਹੀਂ ਸੱਜਣਾ ਨੂੰ ਪਤਾ, ਦੱਸ ਦਈਏ। ਥੋੜਾ ਐਡਰੈਸ ਦੱਸ ਦਿਓ ਜੀ ਇੱਕ ਵਾਰ।
ਤਾਂ ਨੀਅਰ ਬੱਸ ਸਟੈਂਡ ਸਰ, ਬਿਲਕੁਲ ਸੌਖਾ ਐਡਰੈਸ ਸਰ।
ਬੱਸ ਸਟੈਂਡ ਦੇ ਪੁਲ ਦੇ ਥੱਲੇ ਹੈ ਨਾ ਜੀ।
ਹਾਂਜੀ ਸਰ, ਹਾਂਜੀ, ਬੱਸੋਂ ਉਤਰੋ, ਨਾਲ ਹੀ ਸ਼ੋਪ ਆਪਣਾ
ਬੱਸ ਸਟੈਂਡ ਤੋਂ ਜਦੋਂ ਆਪਾਂ ਕਿੱਧਰ ਨੂੰ ਜਾਂਦੇ ਆ, ਪ੍ਰੀਤ ਪੈਲੇਸ ਵੱਲ ਨੂੰ, ਤਾਂ ਰਸਤੇ ਦੇ ਵਿੱਚ ਪੁਲ ਦੇ ਥੱਲੇ, ਪੁਲ ਨਹੀਂ ਚੜ੍ਹਨਾ ਤੁਸੀਂ, ਪੁਲ ਦੇ ਥੱਲੇ ਹੀ ਹੈ।
ਪ੍ਰੀਤ ਪੈਲਸ। ਹਾਂਜੀ ਸਰ, ਹਾਂਜੀ।
ਠੀਕ ਹੈ। ਤੇ ਇਹ ਨਾਲ ਕਿਹੜਾ ਜੀ?
ਇਹ ਸ਼ਾਈਨ ਹੈ ਸਰ, ਹੋਂਡਾ ਸ਼ਾਈਨ ਸਰ, 21 ਮਾਡਲ ਹੈ ਜੀ ਇਹ।
ਸ਼ਾਈਨ। ਠੀਕ। ਇਹ ਕਿਹੜਾ ਮਾਡਲ ਹੈ ਜੀ? ਅੱਛਾ ਜੀ। ਤੇ ਨਾਲ ਆ ਗਿਆ ਜੀ ਹੀਰੋ ਦਾ ਗਲੈਮਰ।
ਇਹ ਗਲੈਮਰ ਸਰ।
ਗਲੈਮਰ ਦਾ ਵੀ ਪੂਰਾ ਗਲੈਮਰ ਚੱਲਦਾ ਜੀ।
ਹਾਂਜੀ
ਇਹ ਕਿਹੜਾ ਮਾਡਲ ਹੈ ਜੀ?
ਸਰ, ਵੀ 21 ਮਾਡਲ ਹੈ ਜੀ।
ਇਹ ਵੀ ਬੰਦੇ ਨੇ ਸ਼ੌਂਕ ਨਾਲ ਰੱਖਿਆ ਲੱਗਦਾ ਕਿ ਜਿਵੇਂ ਆਈਡੀ ਵਗੈਰਾ ਲਿਖਾਈ ਹੋਈ ਆ ਆਪਣੀ ਹੈ ਜੀ।
ਹਾਂਜੀ,
ਠੀਕ ਹੈ। ਚਲੋ ਅੱਗੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ। ਤੇ ਸਕੂਟੀਆਂ ਕਾਫੀ ਭੈਣਾਂ ਨੂੰ ਜਾਂ ਫਿਰ ਜੋ ਆਪਣੇ ਸ਼ਹਿਰ ਦੇ ਵਿੱਚ ਸੱਜਣ ਰਹਿੰਦੇ ਨੇ, ਉਹਨਾਂ ਨੂੰ ਸਕੂਟੀਆਂ ਦੀ ਵੀ ਕਾਫੀ ਰਿਕੁਆਇਰਮੈਂਟ ਰਹਿੰਦੀ ਆ। ਸੋ ਸਕੂਟੀਆਂ ਦੀ ਰੇਂਜ ਵੀ ਤੁਹਾਨੂੰ ਦਿਖਾ ਦਿੰਦੇ ਆ। ਪਹਿਲੀ ਕਿਹੜੀ ਹੈ ਜੀ ਆਪਣੀ?
ਇਹ ਮੈਸਟਰੋ ਸਰ, ਮੈਸਟਰੋ ਸਰ, 22 ਮਾਡਲ ਸਰ ਇਹ।
ਮੈਸਟਰੋ। ਕਿਹੜਾ ਮਾਡਲ ਹੈ ਜੀ? 22 ਮਾਡਲ। ਸਕੂਟੀ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਹੁੰਦੀ ਆ ਆਪਣੇ ਕੋਲ? ਕਿੰਨੇ ਤੋਂ ਸਟਾਰਟਿੰਗ ਤੋਂ ਲੈ ਕੇ ਐਂਡ ਕਿੰਨੇ ਤੱਕ?
ਸਰ, ਸਕੂਟਰੀ 30,000 ਤੋਂ ਲੈ ਕੇ 75,000 ਤੱਕ ਮਿਲ ਜਾਊਗੀ ਜੀ।
ਠੀਕ ਹੈ, ਕੰਡੀਸ਼ਨ ਤੇ ਮਾਡਲ ਦੇ ਹਿਸਾਬ ਨਾਲ।
ਹਾਂਜੀ, ਮਾਡਲ ਸੁਭਾਅ ਨੂੰ ਸਰ।
ਇਹ ਆਪਣੀ ਕਿਹੜਾ ਮਾਡਲ ਹੈ ਜੀ?
ਇਹ ਸਰ 22 ਮਾਡਲ ਹੈ ਜੀ ਇਹ।
22 ਮਾਡਲ, ਨਵੀਂ ਹੋਈ ਹੈ ਇਹ ਵੀ।
ਹਾਂਜੀ, ਉਹ ਗੱਡੀ ਫੜ ਲਓ
ਆਹ ਕਿਹੜੀ ਹੈ ਜੀ?
ਸਰ। ਜੁਪੀਟਰ 19 ਮਾਡਲ ਜੀ ਇਹ।
ਇਹ ਤਾਂ ਨਵੀਂ ਲੱਗਦੀ ਹੈ, ਲਿਫਾਫੇ ਵੀ ਲੱਗੇ ਹੋਏ ਨੇ ਜੀ।
ਹਾਂਜੀ ਹਾਂਜੀ ਸਰ। ਹਾਂ
ਠੀਕ ਹੈ। ਇਹ ਕਿਹੜਾ ਮਾਡਲ ਹੈ ਜੀ?
ਸਰ, 19 ਮਾਡਲ ਹੈ ਜੀ ਇਹ।
ਠੀਕ। ਇਹ ਜੀ
ਇਹ ਐਕਟਿਵਾ ਸਰ, 19 ਮਾਡਲ ਹੈ ਜੀ।
19 ਮਾਡਲ ਐਕਟਿਵਾ, ਸਿਲਵਰ ਕਲਰ 'ਚ, ਲੋਕਲ ਲੁਧਿਆਣੇ ਦਾ ਹੀ ਨੰਬਰ ਆ।
ਹਾਂਜੀ,
ਠੀਕ ਹੈ। ਤੇ ਨਾਲ ਜੀ ਬਲੈਕ ਕਲਰ
ਇਹ ਸਰ ਜੁਪੀਟਰ ਹੈ ਜੀ।
ਜੁਪੀਟਰ ਹੈ, ਇਹ ਵੀ ਹੈ ਜੀ। ਇਹ ਕਿਹੜਾ ਮਾਡਲ ਹੈ ਜੀ?
ਹਾਂਜੀ, ਇਹ 20 ਮਾਡਲ ਹੈ ਸਰ।
20 ਮਾਡਲ। ਵੈਸੇ ਜ਼ਿਆਦਾ ਡਿਮਾਂਡ ਕਿਹੜੀ ਕਿਹੜੀ ਸਕੂਟੀਆਂ ਦੀ ਰਹਿੰਦੀ ਆ ਤੁਹਾਡੇ ਕੋਲ ਜੀ?
ਸਰ, ਜੁਪੀਟਰ ਤੇ ਐਕਟਿਵਾ।
ਜੁਪੀਟਰ ਤੇ ਐਕਟਿਵਾ ਹਨਾ।
ਹਾਂਜੀ ਸਰ, ਹਾਂਜੀ, ਦੋਨਾਂ ਦੀ ਸਰ, ਦੋਨੇ ਬਰਾਬਰ।
ਰੀਸੇਲ ਵੀ ਜ਼ਿਆਦਾ ਇਹਨਾਂ ਦੀ ਹੋਣੀ ਹੈ ਜੀ।
ਆਹ ਨਵੀਂ ਲਾਂਚ ਹੋਈ 125 ਜੁਪੀਟਰ।
TVS ਦੀ, ਉਹ ਜਿਹਦੇ ਮੈਨੂੰ ਲੱਗਦਾ ਅੱਗੇ ਦੇ ਤਾਂ ਢੱਕਣ ਉਹ ਵਾਲੀ ਹੈ।
ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ ਸਰ, ਇਹ ਉਹ ਵਾਲੀ
ਇਹ ਮਤਲਬ ਕਾਫੀ ਸੌਖ ਰਹਿੰਦੀ ਆ ਵੀ ਸੀਟ ਉਤਰਨ ਦੀ ਲੋੜ ਨਹੀਂ ਪੈਂਦੀ ਹੈ।
ਲੋੜ ਨਹੀਂ ਪੈਂਦੀ। ਹਾਂਜੀ, ਮੂਹਰੇ ਤੇਲ ਪੈਂਦਾ ਜੀ ਇਹ।
ਠੀਕ ਹੈ। ਇਹ ਕਿਹੜਾ ਮਾਡਲ ਹੈ ਜੀ?
ਇਹ ਸਰ 21 ਮਾਡਲ ਆ ਸਰ ਇਹ।
21 ਮਾਡਲ।
ਹਾਂਜੀ,
ਹੋਰ ਆਪਣੇ ਕੋਲ ਕਿਹੜੀ ਰੇਂਜ?
ਹੋਰ ਆਪਣੇ ਅੰਦਰ ਹਾਰਲੇ ਖੜਾ ਸਰ।
ਆ ਜਾਓ, ਉਹ ਵੀ ਹਾਰਲੇ ਵੀ ਦਿਖਾ ਦਿੰਦੇ ਆ ਜਿਹੜੇ ਸ਼ੌਕੀਨ ਨੇ ਦੋਸਤ ਉਹਨਾਂ ਲਈ। ਇਹ ਕਿਹੜਾ ਮਾਡਲ ਹੈ ਜੀ ਤੇ ਮਤਲਬ ਮਾਡਲ ਕਿਹੜਾ ਤੇ ਕਿਹੜੇ ਸਾਲ ਦਾ? 2000।
ਸਰ, ਇਹ 16 ਮਾਡਲ ਹੈ ਜੀ, ਹਾਰਲੇ ਸਟਰੀਟ ਹੈ ਜੀ, 750।
ਠੀਕ। ਅੱਛਾ ਜੀ, 750 ਹੈ ਜੀ।
ਹਾਂਜੀ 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 ਸਰ।
ਇਹ ਕਿੰਨਾ ਕੁ ਚੱਲਿਆ ਹੋਇਆ ਜੀ?
ਇਹ 13,000 ਚੱਲਿਆ ਸਰ।
ਠੀਕ ਹੈ, ਇਹ ਮਤਲਬ ਲੱਗਦੀ ਵੀ ਕੰਡੀਸ਼ਨ ਵੀ ਅਨਸਕ੍ਰੈਚੇਬਲ ਹੈ ਨਾ ਜੀ।
ਗੁੱਡ ਜੀ, ਗੁੱਡ। ਹਾਂਜੀ, ਗੁੱਡ ਸਰ।
ਠੀਕ ਹੈ। ਇਹ ਵੀ ਕਾਫੀ ਸ਼ੌਕੀਨ ਆਉਂਦੇ ਹੋਣਗੇ ਕਿਉਂਕਿ ਹਾਰਲੇ ਦੇ ਵੀ ਬਹੁਤ ਕਰੇਜ਼ ਚੱਲ ਰਿਹਾ ਇਸ ਸਮੇਂ।
ਹਾਂਜੀ ਮੈਮ, ਹਾਂਜੀ, ਅੱਜ ਕੱਲ੍ਹ ਲੜਕੇ ਬਹੁਤ ਪਸੰਦ ਕਰਦੇ ਜੀ।
ਠੀਕ ਹੈ। ਕਲਰ ਵੀ ਕਹੋ ਬਿਲਕੁਲ ਚੁਆਇਸ ਵਾਲਾ, ਜਿਵੇਂ ਲੱਭ ਕੇ ਹੀ ਲਿਆਂਦਾ ਲੱਗਦਾ ਕਿਤੋਂ ਇਹ ਜੀ।
ਹਾਂਜੀ ਸਰ, ਸਪੋਰਟਸ ਬੱਸ ਅਸੀਂ ਵੇਚਦੇ ਜੀ ਸਾਡੀ ਸ਼ੋਪ।
ਅੱਛਾ, ਸਪੋਰਟਸ ਬਾਈਕ, ਜਿਵੇਂ ਨਾਮ ਦੇ ਤੁਹਾਡੀ ਸ਼ਾਪ ਦਾ ਨਾਮ ਵੀ ਸਪੋਰਟਸ ਬਾਈਕ ਤੇ ਹੀ ਆ।
ਹਾਂਜੀ ਹਾਂਜੀ, ਅਸੀਂ ਸਾਡੇ ਕੋਲ ਮਿਲਦੇ ਜੀ ਇਹ।
ਠੀਕ ਹੈ, ਠੀਕ ਠੀਕ ਹੈ। ਸੋ ਇਹ ਤੋਂ ਬਿਨਾਂ ਹੋਰ ਕਿਹੜੇ ਸਪੋਰਟਸ ਬਾਈਕ ਆਉਂਦੇ ਨੇ ਆਪਣੇ ਕੋਲ?
ਆਪਣੇ ਕੋਲ ਬਾਹਰ ਕੋਲਾ ਖੜਾ ਜੀ।
ਕਿਹੜਾ ਜੀ?
ਉਹ ਕੋਲਾ ਪ੍ਰੋ ਖੜਾ ਜੀ, ਆਹ ਕੋਲਾ ਪ੍ਰੋ।
ਠੀਕ ਆ, ਉਹ ਖੜਾ ਰੈੱਡ ਕਲਰ ਦਾ। ਆਹ ਦਿਖਾ ਦਿਓ, ਫਰੰਟ ਤੋਂ ਵੀ ਦਿਖਾ ਦਿਓ ਜ਼ਰੂਰ। ਇਹ ਕਿਹੜਾ ਮਾਡਲ ਹੈ ਜੀ?
ਸਰ, ਇਹ 16 ਮਾਡਲ ਆ ਸਰ ਇਹ ਜੀ।
ਅੱਛਾ ਜੀ।
ਹਾਂਜੀ, ਇਹ 11,000 ਚੱਲਿਆ ਜੀ।
ਚੱਲਿਆ ਵੀ ਬਹੁਤ ਥੋੜਾ ਹੀ ਹੈ ਜੀ।
ਹਾਂਜੀ।
ਇਹ ਰੇਸਿੰਗ ਦੇ ਸ਼ੌਕੀਨਾਂ ਨੂੰ ਤੇ ਰਾਈਡ ਦੇ ਸ਼ੌਕੀਨਾਂ ਲਈ ਹੈ ਜੀ।
ਹਾਂਜੀ, ਇਹ 650 ਸੀਸੀ ਹੈ ਜੀ।
ਅੱਛਾ ਅੱਛਾ ਜੀ। ਇਹਦੇ ਨਾਲ ਕਿਹੜਾ ਖੜਾ ਜੀ ਇਹ?
ਇਹ KTM ਨਵਾਂ ਜਿਹੜਾ ਹੋਣਾ ਹੈ ਜੀ, 2022 ਮਾਡਲ ਹੈ।
ਇਹ ਡਿਜੀਟਲ ਮੀਟਰ ਵਾਲਾ ਹੈ ਨਾ, ਸਕਰੀਨ ਵਾਲਾ, ਸਕਰੀਨ ਲੱਗੀ ਹੋਈ ਹੈ ਇਹਦੇ।
ਹਾਂਜੀ, ਸਕਰੀਨ ਵਾਲਾ ਸਰ ਇਹ। ਹਾਂਜੀ।
ਮਤਲਬ ਸਪੋਰਟਸ ਬਾਈਕ ਸਾਰੇ ਹੁੰਦੇ ਨੇ ਆਪਣੇ ਕੋਲ, ਹਰੇਕ ਰੇਂਜ ਹੁੰਦੀ ਆ।
ਹਾਂਜੀ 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 ਸਰ, ਹਾਂਜੀ।
ਜੇਕਰ ਕਿਸੇ ਦੀ ਕੋਈ ਡਿਮਾਂਡ ਹੁੰਦੀ ਆ, ਅਵੇਲੇਬਲ ਵੀ ਕਰਾ ਦਿੰਦੇ ਹੋਵੋਗੇ ਥੋੜਾ ਟਾਈਮ ਲੈ ਕੇ, ਹਨਾ?
ਬਿਲਕੁਲ ਸਰ, ਇੱਕ ਦੋ ਦਿਨ 'ਚ ਸਰ।
ਠੀਕ ਆ, ਮਤਲਬ ਲੱਭ ਦਿੰਦੇ ਹੋ, ਕਹਿੰਦੇ ਨਿਰਾਸ਼ ਨਹੀਂ ਕਰਦੇ ਜੀ।
ਹਾਂਜੀ, ਕਿਸੇ ਨੂੰ ਨਿਰਾਸ਼ ਨਹੀਂ ਕਰਦੇ ਸਰ।
ਠੀਕ ਹੈ, ਠੀਕ ਆ। ਹੋਰ ਵੀ ਕੋਈ ਰੇਂਜ ਆ ਆਪਣੇ ਕੋਲ ਇਸ ਟਾਈਮ?
ਆਹ ਸਰ ਆਪਣੇ ਕੋਲ
ਠੀਕ ਆ, ਤੇ ਆਹ ਦੇਖ ਸਕਦੇ ਹੋ, ਬਾਕੀ ਇਹ ਵੀ ਸਾਰੇ ਮੋਟਰਸਾਈਕਲ ਖੜੇ ਨੇ।
ਆਹ ਹੋਂਡੇ ਦਾ 110 ਖੜਾ ਜੀ। ਇਹ ਹੋਂਡੇ ਦਾ 110 19 ਮਾਡਲ ਆ ਸਰ ਇਹ।
ਠੀਕ ਹੈ। ਅੱਛਾ ਜੀ,
ਹਾਂਜੀ।
2019 ਮਾਡਲ ਹੈ ਜੀ।
ਹਾਂਜੀ ਸਰ, ਹਾਂਜੀ।
ਤੇ ਨਾਲ ਵਾਲਾ ਜੀ?
ਨਾਲ ਡੀਲੈਕਸ ਸਰ, 21 ਮਾਡਲ ਆ ਜੀ ਉਹ।
ਠੀਕ ਹੈ, ਨਾਲ ਵਾਲਾ ਵੀ ਦੱਸ ਦਿਓ।
ਉਹ ਪੈਸ਼ਨ ਹੈ ਜੀ, 18 ਮਾਡਲ ਸਰ ਜੀ।
ਠੀਕ ਹੈ, ਉਹ ਤੋਂ ਅੱਗੇ?
ਉਸ ਤੋਂ ਅੱਗੇ ਜੀ 110 ਹੈ, 20 ਮਾਡਲ, ਨਵੇਂ ਮਾਡਲ ਵਾਲਾ ਜੀ।
ਅੱਗੇ ਜੀ?
ਅੱਗੇ ਪਲਸਰ ਹੈ, 2014 ਮਾਡਲ ਸਰ।
ਠੀਕ ਹੈ ਜੀ, ਲਾਸਟ ਆਪਣਾ ਪਲੈਟੀਨਾ ਹੈ ਜੀ।
ਹਾਂਜੀ, ਇੱਧਰ ਖੜਾ ਡੀਲੈਕਸ ਖੜਾ ਆਪਣੇ ਕੋਲ ਜੀ ਸਰ।
ਇੱਧਰ ਰੈੱਡ ਕਲਰ ਦਾ ਡੀਲੈਕਸ ਖੜਾ, ਪਹਿਲਾ ਮਾਡਲ ਜੀ।
ਆਹ ਸਿਟੀ 100 ਖੜਾ ਜੀ, 21 ਮਾਡਲ।
ਠੀਕ ਹੈ, ਤੇ ਆਹ ਸਪਲੈਂਡਰ।
ਇਹ ਸਰ ਸਪਲੈਂਡਰ 22 ਮਾਡਲ ਆ ਸਰ ਜੀ ਇਹ।
ਸੋ ਦੋਸਤੋ, ਇਸ ਤੋਂ ਇਲਾਵਾ ਹੋਰ ਵੀ ਕਾਫੀ ਵਾਈਡ ਰੇਂਜ ਆ, ਕਿਉਂਕਿ ਇਸ ਵੀਡੀਓ ਦੇ ਵਿੱਚ ਸਾਰਾ ਕਵਰ ਕਰਨਾ ਤਾਂ ਮੁਸ਼ਕਲ ਆ, ਕਿਉਂਕਿ ਇਸ ਦੇ ਦੂਜੀ ਸਾਈਡ ਵੀ ਇਹਨਾਂ ਦੇ ਕਾਫੀ ਸਟਾਕ ਖੜਾ ਹੈਗਾ। ਸੋ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ, ਪਹਿਲਾਂ ਇਨਕੁਆਇਰੀ ਕਰ ਸਕਦੇ ਹੋ। ਨੰਬਰ ਤੁਹਾਨੂੰ ਦੱਸ ਹੀ ਦਿੱਤੇ ਨੇ, ਇੱਕ ਵਾਰ ਫਿਰ ਤੋਂ ਨੰਬਰ ਬੋਲ ਦਿਓ ਜੀ।
9814611200 ਜੀ।
ਠੀਕ ਹੈ, ਤੇ WhatsApp number?
WhatsApp number 8528744444 ਜੀ।
ਠੀਕ ਹੈ, ਸੋ ਇਹਨਾਂ ਦੀ ਤੁਸੀਂ ਇਨਕੁਆਇਰੀ ਲੈ ਸਕਦੇ ਹੋ। ਜੋ ਜਿਵੇਂ ਪਹਿਲਾਂ ਕਿਹਾ ਵੀ ਜੇਕਰ ਤੁਸੀਂ ਲੈਣਾ, ਜਿਹੜੇ 'ਚ ਇੰਟਰਸਟਡ ਹੋ, ਫੇਰ ਹੀ ਜ਼ਰੂਰ ਤੁਸੀਂ ਇਨਕੁਆਇਰੀ ਕਰਿਓ, ਕਿਉਂਕਿ ਭਾਜੀ ਵੀ ਕਾਫੀ ਬਿਜੀ ਰਹਿੰਦੇ ਨੇ ਇੱਥੇ। ਸੋ ਇਹ ਜ਼ਰੂਰ ਬੇਨਤੀ ਇੱਥੇ ਕਰਨੀ ਚਾਹਾਂਗੇ। ਸੋ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ, ਕਿਹੜਾ ਬਾਈਕ ਤੁਹਾਨੂੰ ਜ਼ਿਆਦਾ ਪਸੰਦ ਆਇਆ ਉਹ ਵੀ ਕਮੈਂਟਾਂ 'ਚ ਦੱਸਿਓ। ਸੋ ਇਸੇ ਤਰ੍ਹਾਂ ਦੀ ਹੋਰ ਵੀ ਸੀਰੀਜ਼ ਲੈ ਕੇ ਆਉਂਦੇ ਰਹਾਂਗੇ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।